ਕਿੰਨੇ ਕੁ
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ, ਦੋ ਘੰਟੇ ਹੋ ਗਏ ਬੱਸ ਦੇ ਵਿੱਚ ਬੈਠਿਆਂ ਨੂੰ।
ਦੋ ਘੰਟੇ ਹੋ ਗਏ, ਇੰਨੇ ਇੰਨੇ ਦਾ ਬੰਦਾ ਘਰ ਹੀ ਪਹੁੰਚ ਜਾਂਦਾ।
ਹਾਂ, ਘਰ ਪਹੁੰਚ ਜਾਂਦਾ।
ਹੂੰ
ਤੇ ਨਾਲੇ ਪੁੱਤ ਸੋਚਣਾ ਚਾਹੀਦਾ ਸਰਕਾਰ ਨੂੰ ਤੇ ਗਰੀਬਾਂ ਬਾਰੇ ਵੀ ਸੋਚਣ।
ਹੂੰ ਆਮ ਆਮ
ਹਰੇਕ ਚੀਜ਼ ਮਹਿੰਗਾਈ ਆ, ਡਰਾਈਵਰ ਵੀ ਕੀ ਕਰਨ।
ਅਸੀਂ ਆਪਣੇ ਵੱਲੋਂ ਜੀ ਦੇਖੋ, ਸਾਡੇ ਭੈਣ ਭਰਾ ਨੇ, ਸਾਡੇ ਮਾਤਾ ਪਿਤਾ ਸਾਡੇ ਵਰਗੇ ਨੇ ਉਹ ਵੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਅੱਡਾ ਬੰਦ ਕਰਨ ਤੋਂ ਮੈਂ ਖੁਦ ਆਪ ਬੇਨਤੀ ਕੀਤੀ ਆ, ਉਹਨਾਂ ਨੂੰ ਇੱਕ ਕਾਰਨ ਦੱਸਿਆ ਵੀ ਅਸੀਂ ਕਿਉਂ ਬੰਦ ਕਰ ਰਹੇ ਹਾਂ, ਕਿਉਂਕਿ ਸਰਕਾਰ ਤੇ ਮੈਨੇਜਮੈਂਟ ਸਾਡੀ ਮਜਬੂਰੀ ਬਣਾਉਂਦੀ ਆ, ਤਾਂ ਸਾਨੂੰ ਇਹ ਜਿਹੜਾ ਕੰਮ ਕਰਨਾ ਪੈਂਦਾ।
ਤੁਸੀਂ ਕੋਲੋਂ ਕਿੰਨਾ ਤੁਸੀਂ ਕਰਜ਼ਾ ਚੱਕ ਚੱਕ ਕੇ ਤਨਖਾਹ ਕਰਦੇ ਤੱਕ ਹੁਣ ਵਿਚਾਰੇ ਪ੍ਰਾਈਵੇਟ ਵਾਲੇ ਨੇ, ਇਹ ਖਾਲੀ ਭਜਾ ਭਜਾ ਵਿਚਾਰੇ ਗੰਦੀਆਂ ਬੱਸਾਂ ਭੰਨੀ ਜਾਂਦੇ ਨੇ, ਇਹ ਤੁਹਾਡੀਆਂ ਬੱਸਾਂ ਲੋਡ ਹੋ ਫੁੱਟੀ ਜਾਂਦੀਆਂ ਨੇ, ਪੈਸਾ ਕਿਸੇ ਨੂੰ ਨਹੀਂ ਆ ਰਿਹਾ ਹੈਗਾ।
ਪੰਜਾਬ ਦਾ ਪਹਿਲੀ ਦੂਜੇ ਚ। ਭਗਵੰਤ ਮਾਨ ਜੀ ਕਹਿੰਦੇ ਕਿ ਤੁਹਾਡੀ ਸਰਕਾਰ ਹੈ।
ਹਾਂ ਹਾਂ, ਫਿਰ ਸਾਡੀ ਸਰਕਾਰ ਨੂੰ ਕੀ ਕਰੀਏ? ਹੈਂ, ਵੋਟਾਂ ਵੋਟਾਂ ਪਵਾ ਲਈਆਂ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ। ਸਾਰੀਆਂ ਸਰਕਾਰਾਂ ਹੀ ਐਵੇਂ ਕਰਦੀਆਂ ਨੇ।
ਹਾਂ।
ਕੋਈ ਸਰਕਾਰ ਜਦੋਂ ਕੁਰਸੀ ਮਿਲ ਜਾਂਦੀ ਹੈ ਨਾ, ਉਦੋਂ ਕੋਈ ਕਿਸੇ ਦੀ ਨਹੀਂ ਸੁਣਦਾ।
ਕੋਈ ਹੱਲ ਨਹੀਂ ਨਿਕਲਿਆ ਨਾ ਪਿਛਲੀਆਂ ਸਰਕਾਰਾਂ ਤੋਂ ਨਾ ਇਸ ਸਰਕਾਰ ਤੋਂ। ਸੋ ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਸਰਕਾਰਾਂ ਨੇ, ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ, ਸਾਰਿਆਂ ਦੀ ਮਨਸਾ ਇਹੀ ਹੈ ਵੀ ਜਿੰਨੇ ਵੀ ਸਰਕਾਰ ਦੇ ਡਿਪਾਰਟਮੈਂਟ ਨੇ ਉਹਨਾਂ ਨੂੰ ਪ੍ਰਾਈਵੇਟ ਕਰ ਦਿੱਤਾ ਜਾਵੇ।
ਮੁਲਾਜ਼ਮਾਂ ਦੀ ਕਹਿੰਦੇ ਵੀ ਤੁਸੀਂ ਰੋਟੀ ਚੱਲਦੀ ਰਹੇ, ਰੋਟੀ ਤਾਂ ਚੱਲੂ ਜੇ ਚਾਰ ਪੈਸੇ ਕਮਾਓਗੇ। ਜਦੋਂ ਇਹਨਾਂ ਦੇ ਵਿਚਾਰਿਆਂ ਨੇ ਟਿਕਟਾਂ ਜ਼ੀਰੋ ਜ਼ੀਰੋ ਪੈਸੇ ਵਾਲੇ ਕੱਟੀਆਂ ਜਾਣੀਆਂ ਨੇ ਤੇ ਉਹਨਾਂ ਦਾ ਝੋਲਾ ਖਾਲੀ ਹੁੰਦਾ।
ਸਾਨੂੰ ਇਕੱਠੇ ਹੋਣਾ ਪੈਣਾ। ਜਿੱਦਾਂ ਦਿੱਲੀ ਦੇ ਵਿੱਚ ਇਹਨਾਂ ਨੂੰ ਦਿਖਾਇਆ ਹੁਣ ਲੋਕਾਂ ਨੇ ਕਿ ਜੇ ਕੰਮ ਨਹੀਂ ਕਰੋਗੇ ਤਾਂ ਆਹ ਕੁਛ ਹੀ ਆ, ਪੰਜਾਬ 'ਚ ਵੀ ਇਹੀ ਹੋਊਗਾ, ਚਾਹੇ ਅੱਜ ਵੋਟਾਂ ਪਾ ਲੈਣ, ਕਿਉਂਕਿ ਇਹਨਾਂ ਨੇ ਜੋ ਕਰਨਾ, ਕਿਉਂ ਸਿਆਣੇ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ, ਜਿਹੋ ਜਿਹਾ ਕਰਨਗੇ ਭੁਗਤ ਇਹਨਾਂ ਨੇ ਆਪ ਹੀ ਲੈਣਾ। ਦਿੱਲੀ 'ਚ ਭੁਗਤ ਲਿਆ, ਇੱਥੇ ਵੀ ਭੁਗਤ ਲੈਣਗੇ, ਕਿਉਂਕਿ ਵੋਟਾਂ ਲੋਕਾਂ ਤੋਂ ਲੈਣੀਆਂ ਨੇ ਤਾਂ ਕੰਮ ਵੀ ਲੋਕਾਂ ਦੇ ਕਰਨੇ ਪੈਣੇ ਆ, ਇਹ ਸਰਕਾਰਾਂ ਸਮਝ ਲੈਣ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਬੱਸ ਅੱਡੇ ਮੌਜੂਦ ਹਾਂ, ਜਿੱਥੇ ਕਿ ਅੱਜ ਪੀਆਰਟੀਸੀ ਤੇ ਪਨਬੱਸ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਅੱਜ ਬੱਸ ਅੱਡਾ ਬੰਦ ਕੀਤਾ ਗਿਆ। ਕੀ ਕਾਰਨ ਹੈ? ਕਿਉਂ ਸਰ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਕਾਰਨ ਹੋ ਗਿਆ, ਮਾਮਲਾ ਕੀ ਹੋਇਆ?
ਮਾਮਲਾ ਤਨਖਾਹ ਦਾ ਜੀ, ਕੱਚੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਏ ਉਹ ਨਹੀਂ ਪਾਈ ਗਈ।
ਅੱਛਾ ਜੀ, ਅੱਛਾ।
ਅੱਜ ਤੁਸੀਂ ਦੇਖ ਲਓ ਵੀਹ ਤਰੀਕ ਹੋ ਗਈ ਹੈ ਜੀ, ਉੱਨੀ ਤਰੀਕ ਦਾ ਜਿਹੜਾ ਹੈਗਾ ਨੋਟਿਸ ਦਿੱਤਾ ਗਿਆ ਸੀ ਮੈਨੇਜਮੈਂਟ ਨੂੰ ਕਿ ਅਗਰ ਸਾਡੀਆਂ ਤਨਖਾਹਾਂ ਨਹੀਂ ਪਾਈਆਂ ਜਾਂਦੀਆਂ ਉੱਨੀ ਤਰੀਕ ਤੱਕ ਤਾਂ ਜਿਹੜੇ ਬੱਸ ਸਟੈਂਡ ਨੇ ਉਹ ਦੋ ਘੰਟੇ ਵਾਸਤੇ ਬੰਦ ਕੀਤੇ ਜਾਣਗੇ।
ਹਾਂ, ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕ ਵੀ ਖੱਜਲ ਖੁਆਰ ਹੋਣੇ ਦੱਸ ਕੇ?
ਲੋਕਾਂ ਨੂੰ ਅਸੀਂ ਆਪਣੇ ਵੱਲੋਂ ਜੀ ਦੇਖੋ, ਸਾਡੇ ਭੈਣ ਭਰਾ ਨੇ, ਸਾਡੇ ਮਾਤਾ ਪਿਤਾ ਸਾਡੇ ਵਰਗੇ ਨੇ ਉਹ ਵੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਅੱਡਾ ਬੰਦ ਕਰਨ ਤੋਂ ਮੈਂ ਖੁਦ ਆਪ ਬੇਨਤੀ ਕੀਤੀ ਆ, ਉਹਨਾਂ ਨੂੰ ਇੱਕ ਕਾਰਨ ਦੱਸਿਆ ਵੀ ਅਸੀਂ ਕਿਉਂ ਬੰਦ ਕਰ ਰਹੇ ਹਾਂ, ਕਿਉਂਕਿ ਸਰਕਾਰ ਤੇ ਮੈਨੇਜਮੈਂਟ ਸਾਡੀ ਮਜਬੂਰੀ ਬਣਾਉਂਦੀ ਆ, ਤਾਂ ਸਾਨੂੰ ਇਹ ਜਿਹੜਾ ਕੰਮ ਕਰਨਾ ਪੈਂਦਾ।
ਕਾਫੀ ਮੀਟਿੰਗਾਂ ਹੋਈਆਂ ਤੁਹਾਡੀਆਂ ਚੰਡੀਗੜ੍ਹ ਦੇ ਵਿੱਚ, ਕਾਫੀ ਬੈਠਕਾਂ ਹੋਈਆਂ, ਕੋਈ ਹੱਲ ਨਹੀਂ ਨਿਕਲਿਆ ਤੁਹਾਡਾ ਹਾਲ ਤੱਕ?
ਦੇਖੋ ਜੀ, ਕੋਈ ਹੱਲ ਨਹੀਂ ਨਿਕਲਿਆ ਨਾ ਪਿਛਲੀਆਂ ਸਰਕਾਰਾਂ ਤੋਂ ਨਾ ਇਸ ਸਰਕਾਰ ਤੋਂ। ਸੋ ਮੈਂ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਸਰਕਾਰਾਂ ਨੇ, ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ, ਸਾਰਿਆਂ ਦੀ ਮਨਸਾ ਇਹੀ ਹੈ ਵੀ ਜਿੰਨੇ ਵੀ ਸਰਕਾਰ ਦੇ ਡਿਪਾਰਟਮੈਂਟ ਨੇ ਉਹਨਾਂ ਨੂੰ ਪ੍ਰਾਈਵੇਟ ਕਰ ਦਿੱਤਾ ਜਾਵੇ। ਸਿੱਧਾ ਤੇ ਸਿੱਧਾ ਪ੍ਰਾਈਵੇਟ ਘਰਾਣਿਆਂ ਨੂੰ ਜਿਹੜੇ ਰਜਵਾੜੇ ਨੇ, ਜਿਨ੍ਹਾਂ ਨੂੰ ਆਪਾਂ ਅਮੀਰ ਕਹਿ ਦਿੰਦੇ ਆ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦਾ ਸਾਰੀਆਂ ਸਰਕਾਰਾਂ ਦੀ ਮਨਸਾ ਇੱਕ ਹੀ ਆ।
ਅੱਛਾ ਸਰ, ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਂਦਾ ਡਿਪੂ ਦੇ ਬਾਹਰ, ਕਾਫੀ ਰੋਸ ਪ੍ਰਦਰਸ਼ਨ ਕੀਤਾ ਪ੍ਰਧਾਨ ਵੱਲੋਂ, ਤੁਹਾਡੇ ਵੱਲੋਂ, ਤੇ ਕੀ ਹੱਲ ਨਿਕਲਿਆ?
ਜੀ।
ਕਿਉਂ ਨਹੀਂ ਸਰਕਾਰਾਂ ਸੁਣੀਆਂ? ਕਿਉਂਕਿ ਬੱਸਾਂ ਦੇ ਵਿੱਚ ਲੋਕ ਬੈਠੇ ਹੋਏ ਨੇ, ਕਿੰਨੀ ਦੇਰ ਤੱਕ ਬੱਸਾਂ ਚੱਲਣਗੀਆਂ ਸਾਰੀਆਂ?
ਦੇਖੋ ਜੀ, ਤਨਖਾਹ ਦਾ ਜਿਹੜਾ ਹੱਲ ਆ ਉਹ ਤਾਂ ਥੋੜੇ ਟਾਈਮ ਦੇ ਵਿੱਚ ਨਿਕਲ ਆਊਗਾ। ਸੋ ਜਿਹੜੇ ਬਾਕੀ ਦੇ ਹੱਲ ਨੇ ਉਹ ਸਾਡੇ ਲੋਕਾਂ ਨੂੰ ਹੀ ਕੱਢਣੇ ਪੈਣੇ ਨੇ, ਸਾਨੂੰ ਇਕੱਠੇ ਹੋਣਾ ਪੈਣਾ। ਜਿੱਦਾਂ ਦਿੱਲੀ ਦੇ ਵਿੱਚ ਇਹਨਾਂ ਨੂੰ ਦਿਖਾਇਆ ਹੁਣ ਲੋਕਾਂ ਨੇ ਕਿ ਜੇ ਕੰਮ ਨਹੀਂ ਕਰੋਗੇ ਤਾਂ ਆਹ ਕੁਛ ਹੀ ਆ, ਪੰਜਾਬ 'ਚ ਵੀ ਇਹੀ ਹੋਊਗਾ, ਚਾਹੇ ਅੱਜ ਵੋਟਾਂ ਪਾ ਲੈਣ, ਕਿਉਂਕਿ ਇਹਨਾਂ ਨੇ ਜੋ ਕਰਨਾ, ਕਿਉਂ ਸਿਆਣੇ ਕਹਿੰਦੇ ਆ ਜੈਸੀ ਕਰਨੀ ਵੈਸੀ ਭਰਨੀ, ਜਿਹੋ ਜਿਹਾ ਕਰਨਗੇ ਭੁਗਤ ਇਹਨਾਂ ਨੇ ਆਪ ਹੀ ਲੈਣਾ। ਦਿੱਲੀ 'ਚ ਭੁਗਤ ਲਿਆ, ਇੱਥੇ ਵੀ ਭੁਗਤ ਲੈਣਗੇ, ਕਿਉਂਕਿ ਵੋਟਾਂ ਲੋਕਾਂ ਤੋਂ ਲੈਣੀਆਂ ਨੇ ਤਾਂ ਕੰਮ ਵੀ ਲੋਕਾਂ ਦੇ ਕਰਨੇ ਪੈਣੇ ਆ। ਇਹ ਸਰਕਾਰਾਂ ਸਮਝ ਲੈਣ, ਸਾਡੇ ਲੋਕ ਪੜ੍ਹੇ ਲਿਖੇ ਨੇ, ਸੁਚੇਤ ਨੇ, ਸਭ ਜਾਣੂ ਨੇ।
ਇਹ ਪੂਰੇ ਪੰਜਾਬ ਦੇ ਵਿੱਚ ਬੱਸਾਂ ਬੰਦ ਕੀਤੀਆਂ ਗਈਆਂ ਜਾਂ Ludhiana?
ਜੀ? ਪੂਰੇ ਪੰਜਾਬ ਦੇ ਵਿੱਚ ਹੈ ਜੀ, ਸਾਰੇ ਸਾਡੇ ਸਤਾਈ ਡਿਪੂ ਨੇ ਤਕਰੀਬਨ, ਨਾ ਸਤਾਈ ਡਿਪੂ ਨੇ ਸਾਡੇ, ਹਾਂ ਟੋਟਲ ਪੰਜਾਬ ਦੇ ਵਿੱਚ।
ਅੱਛਾ। ਹੂੰ
ਤੇ ਜਿਹੜੀ ਪੀਆਰਟੀਸੀ ਦੀ ਆ ਸਾਡੇ, ਉਹਦੇ ਵਿੱਚ ਸੱਤਰ ਪਰਸੈਂਟ ਜਿਹੜੀ ਤਨਖਾਹ ਉਹ ਸਾਡੇ ਮੁਲਾਜ਼ਮਾਂ ਦੀ ਪੈ ਚੁੱਕੀ ਆ, ਪਰ ਪਨਬੱਸ ਦੇ ਵਿੱਚ ਜਿਹੜੀ ਸਾਡੀ ਤਨਖਾਹ ਟੋਟਲ ਦੀ ਟੋਟਲ ਹਾਲੇ ਨਹੀਂ ਪਈ।
ਇਹ ਜਿਹੜੇ ਕੱਚੇ ਮੁਲਾਜ਼ਮ ਵੀ ਉਹਦਾ ਵੀ ਵਿਰੋਧ ਚੱਲਦਾ ਪਿਆ ਸੀ, ਉਹੀ ਉਹੀ ਵਿਰੋਧ ਹੈ ਜੀ?
ਹਾਂਜੀ, ਕੱਚੇ ਮੁਲਾਜ਼ਮ ਉਹੀ ਜਥੇਬੰਦੀ ਆ, ਪਨਬੱਸ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟੇ ਗਿਆਰਾਂ, ਉਹੀ ਜਥੇਬੰਦੀ ਆ, ਉਸੇ ਨੇ ਹੀ ਬੰਦ ਕੀਤਾ ਹੁਣ।
ਹੂੰ ਤੇ ਸਰ ਹੁਣ ਇੱਦਾਂ ਹੀ ਬੰਦ ਰਹੇਗਾ ਜਾਂ ਵੀ ਚੱਲਣਗੀਆਂ ਬੱਸਾਂ ਵੀ? ਆ
ਦੇਖੋ, ਜਿੰਨੀ ਜਲਦੀ ਤਨਖਾਹ ਪੈ ਜਾਊਗੀ ਨਾਲ ਦੀ ਨਾਲ ਖੋਲ ਦਿਆਂਗੇ।
ਕੀ ਲੱਗਦਾ ਇੰਨੀ ਜਲਦੀ ਤਨਖਾਹ ਪੈ ਜਾਏਗੀ ਜਿਵੇਂ ਰੁਕੀ ਹੈ?
ਪੈਣੀ ਚਾਹੀਦੀ ਹੈ ਜੀ, ਸਰਕਾਰ ਆ, ਕਿਹਾ ਉਹਨਾਂ ਨੇ ਥੋੜਾ ਟਾਈਮ ਲਿਆ।
ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਹਾਂਜੀ ਹੋਈ ਆ,
ਕੀ ਕਹਿੰਦੇ ਉੱਚ ਅਧਿਕਾਰੀ ਦੇ ਅੰਦਰ?
ਉੱਚ ਅਧਿਕਾਰੀਆਂ ਨਾਲ, ਜੀਐਮ ਸਾਹਿਬ ਨਾਲ ਅਸੀਂ ਗੱਲ ਕਰਕੇ ਆਏ, ਉਹਨਾਂ ਨੇ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਸੀ, ਅੱਧੇ ਘੰਟੇ ਦੇ ਵਿੱਚ ਵਿੱਚ ਤਨਖਾਹ ਪੈ ਜਾਊਗੀ, ਸੋ ਅਸੀਂ ਨਾਲ ਦੀ ਨਾਲ ਖੋਲ ਦਾਂਗੇ ਜਦੇ।
ਹੂੰ ਨਾਲ ਦੇ ਨਾਲ।
ਬਿਲਕੁਲ ਜੀ, ਹੋਰ ਸਾਡਾ ਕੋਈ ਮਕਸਦ ਨਹੀਂ, ਸਾਡਾ ਸਿਰਫ ਮਕਸਦ ਇਹੀ ਆ ਸਾਡੇ ਬੱਚੇ ਭੁੱਖੇ ਬੈਠੇ ਆ, ਅਸੀਂ ਆਪਣੇ ਖਰਚੇ ਕਿੱਥੋਂ ਕਰਨੇ ਆ, ਇੱਥੋਂ ਹੀ ਕਰਨੇ ਆ ਜਾਂ ਕੰਮ ਇੱਥੇ ਕਰਦੇ ਆ, ਸੋ ਸਾਡੀ ਤਨਖਾਹ ਪਾਈ ਜਾਵੇ।
ਹੂੰ ਆ ਦੱਸਿਆ ਜਾਂਦਾ ਕਾਫੀ ਪੜ੍ਹ ਲਿਖ ਕੇ ਡਿਗਰੀਆਂ ਲੈ ਕੇ ਅਸੀਂ ਪੀਆਰਟੀਸੀ ਸਰਕਾਰ ਦੇ ਕੰਮ ਕਰਦੇ ਹਾਂ, ਤੇ ਇਹ ਸਰਕਾਰ ਦਾ ਖਵਾਜਾ ਵਾ ਤੁਹਾਨੂੰ?
ਬਿਲਕੁਲ ਜੀ, ਬਹੁਤ ਪੜ੍ਹੇ ਲਿਖੇ ਸਾਡੇ ਜਿਹੜੇ, ਦੇਖੋ ਅਸੀਂ ਕੰਡਕਟਰੀ ਤੇ ਡਰਾਈਵਰੀ, ਚਲੋ ਕੰਮ ਮੈਂ ਕਿਸੇ ਕੰਮ ਨੂੰ ਮਾੜਾ ਨਹੀਂ ਆਖਦਾ, ਕੰਮ ਸਾਰੇ ਹੀ ਵਧੀਆ ਹੁੰਦੇ ਨੇ।
ਇੱਕ ਇੱਕ ਐਜੂਕੇਸ਼ਨ ਨੂੰ ਇੱਕ ਐਜੂਕੇਸ਼ਨ ਬੰਦਾ ਪੜ੍ਹ ਕੇ ਲਿਖ ਕੇ ਆਉਂਦਾ ਵਾ।
ਬਿਲਕੁਲ ਬਿਲਕੁਲ, ਸਰਕਾਰ ਦੀ ਨਾਕਾਮੀ ਆ ਜੀ, ਸਿੱਧੇ ਤੌਰ ਤੇ ਸਾਡੀਆਂ ਸਰਕਾਰਾਂ ਦੀ ਨਾਕਾਮੀ ਆ। ਸਾਡੇ ਕੋਲ ਐਮਏ, ਐਮਐਡ, ਬੀਏ, ਇਸ ਤੋਂ ਵੀ ਜ਼ਿਆਦਾ ਜ਼ਿਆਦਾ ਪੜ੍ਹੇ ਹੋਏ ਸਾਡੇ ਜਿਹੜੇ ਵਰਕਰ ਸਾਥੀ ਨੇ ਕੰਮ ਕਰਦੇ ਆ, ਕੋਈ ਕਨੈਕਟਰੀ ਕਰਦਾ, ਕੋਈ ਵਰਕਸ਼ਾਪ 'ਚ ਆ, ਕੋਈ ਡਰਾਈਵਰ ਆ। ਸੋ ਕਾਰਨ ਇਹ ਆ ਵੀ ਬੇਰੁਜ਼ਗਾਰੀ ਹੈ, ਇਹਨਾਂ ਸਰਕਾਰਾਂ ਦੀ ਵਜ੍ਹਾ ਨਾਲ ਬੇਰੁਜ਼ਗਾਰੀ ਆ, ਕਿਉਂਕਿ ਸਰਕਾਰਾਂ ਦੀਆਂ ਨੀਤਾਂ ਨੇ ਜਿਹੜੀਆਂ ਸਿੱਧੇ ਤੌਰ ਤੇ ਸਾਫ਼ ਨਹੀਂ।
ਹੂੰ
ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸੀ ਆ ਵੀ ਇਹਨਾਂ ਦਾ ਸਿਰਫ ਇੱਕੋ ਇੱਕ ਮਕਸਦ ਆ, ਸਾਰੀਆਂ ਜੋ ਜਿਹੜੀ ਮਰਜ਼ੀ ਪਾਰਟੀ ਹੋਵੇ, ਵੀ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇਣਾ, ਸਾਰਾ ਸਿਸਟਮ ਆ ਜਿਹੜਾ ਪ੍ਰਾਈਵੇਟ ਕਰ ਦਿਓ, ਠੇਕੇ ਤੇ ਦੇ ਦਿਓ ਬਸ।
ਇਹ ਠੇਕੇ ਤੇ ਦੇਣ ਦੇ ਕਾਰਨ ਕਾਫੀਆਂ ਜ਼ਿਆਦੀਆਂ ਸਰਕਾਰੀਆਂ ਜਿਹੜੇ ਸਰਕਾਰੀ EMPLOYE ਸੀਗੇ, ਕੱਚੇ ਸੀਗੇ ਜਾਂ ਪੱਕੇ ਸੀਗੇ, ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਿਆ ਵਾ।
ਬਿਲਕੁਲ।
ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਸਾਡਾ ਨੁਕਸਾਨ ਨਹੀਂ ਹੈਗਾ, ਜੇ ਆਪਾਂ ਕਹੀਏ ਮੇਰਾ ਜਾਂ ਕਿਸੇ ਵੀ ਮੇਰੇ ਭੈਣ ਭਰਾ ਦਾ, ਸਾਰਿਆਂ ਦਾ ਨੁਕਸਾਨ ਆ, ਕਿਉਂਕਿ ਨੌਕਰੀ ਦੇਖੋ ਕੋਈ ਵੀ ਡਿਪਾਰਟਮੈਂਟ, ਕੋਈ ਵੀ ਮਹਿਕਮਾ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਹੁੰਦਾ ਵੀ ਜੇ ਅਸੀਂ ਜੌਬ ਕੀਤੀ ਹੈ ਤੇ ਸਾਡਾ ਬੱਚਾ ਹੀ ਕਰੂਗਾ, ਕਿਸੇ ਦਾ ਵੀ ਲੱਗ ਸਕਦਾ ਕੱਲ੍ਹ ਨੂੰ, ਪਰ ਲੱਗੂਗਾ ਤਾਂ ਜੇ ਡਿਪਾਰਟਮੈਂਟ ਜਿਹੜੇ ਸਾਡੇ ਪਬਲਿਕ ਸੈਕਟਰ ਦੇ ਅਦਾਰੇ ਨੇ ਲੋਕਾਂ ਦੀ ਸਹੂਲਤ ਲਈ ਬਣਾਏ ਗਏ ਨੇ।
ਉਹ ਜਿੰਦਾ ਰਹਿਣਗੇ, ਚੱਲਦੇ ਰਹਿਣਗੇ, ਤਾਂ ਹੀ ਨੌਕਰੀ ਲੈ ਸਕੂਗਾ ਕੋਈ।
ਪੰਜਾਬ ਸਰਕਾਰ ਦੇ ਵੱਲੋਂ ਹਰਪਾਲ ਚੀਮਾ ਤੋਂ ਮੀਟਿੰਗ ਬਿਠਾਈ ਗਈ ਬਿਠਾਈ ਗਈ ਸੀ, ਕਾਫੀ ਨੌਕਰੀਆਂ ਵਾ ਕੱਢੀਆਂ, ਕਾਫੀ ਸਭ ਕੁਝ ਕੱਢਿਆ ਹੋਇਆ, ਕੀ ਤੁਹਾਡੇ ਦੇ ਵਾਲੇ ਕੋਈ ਸੋਚਿਆ ਨਹੀਂ ਗਿਆ?
ਦੇਖੋ ਜੀ, ਲਾਰੇ ਆ, ਕਹਿ ਦਿੰਦੇ ਆ, ਹੁਣ ਵੀ ਮੀਟਿੰਗ ਹੋਈ ਆ ਸਾਡੀ,
ਉਹ ਤਾਂ ਤੁਹਾਨੂੰ ਉਹ ਤਾਂ ਘੱਟੋ ਘੱਟ ਦਸ ਸਾਲ ਤੋਂ ਲਾਰੇ ਮਿਲ ਰਹੇ।
ਬਿਲਕੁਲ ਉਹੀ ਆ, ਲਾਰਿਆਂ ਤੇ ਹੀ ਆ ਹਾਲੇ ਤੱਕ, ਕਿਉਂਕਿ ਆਪਾਂ ਜਾਣੀਏ ਤਾਂ ਉਦੋਂ ਵੀ ਜਦ ਕੰਮ ਹੋ ਗਿਆ ਵੀ ਹਾਂ, ਕਿਉਂਕਿ ਜੋ ਕੰਮ ਆਪਾਂ ਕੋਈ ਵੀ ਕਰਦੇ ਆ ਤਾਂ ਉਹ ਸਭ ਨੂੰ ਦਿਖਦਾ ਵੀ ਹਾਂ ਹੋਇਆ। ਕੋਈ ਬੋਰਡ ਲਾਉਣ ਦੇ ਨਾਲ ਕੰਮਾਂ ਦੀ ਉਹ ਕਰਨ ਦਾ ਕੋਈ ਫਾਇਦਾ ਨਹੀਂ, ਕਰਕੇ ਦਿਖਾਉਣ। ਅਸੀਂ ਤਾਂ ਇਹ ਕਹਿੰਦੇ ਆ ਸਰਕਾਰ ਨੂੰ, ਕੋਈ ਕੰਮ ਕਰੋ, ਲੋਕ ਆਪ ਬੋਲ ਕੇ ਦੱਸਣ ਵੀ ਵਾਕਿਆ ਹੀ ਸਰਕਾਰ ਨੇ ਕੰਮ ਕੀਤਾ।
ਸੋ ਜੇ ਅੱਧੇ ਘੰਟੇ ਬਾਅਦ ਵੱਧ ਹੁੰਦਾ ਵਾ ਟਾਈਮ
ਫਿਰ ਬੰਦ ਰਹੂਗਾ ਜੀ, ਜਿੰਨਾ ਚਿਰ ਨਹੀਂ ਸਾਡੀਆਂ ਤਨਖਾਹਾਂ ਪਾਈਆਂ ਜਾਂਦੀਆਂ ਅਸੀਂ ਬੰਦ ਰੱਖਾਂਗੇ, ਖੋਲ੍ਹਦੇ ਨਹੀਂ ਪੂਰੇ ਪੰਜਾਬ ਦੇ ਵਿੱਚ।
ਬੰਦ। ਬਿਲਕੁਲ, ਤੁਸੀਂ ਗੱਲਬਾਤ ਸੁਣੀ ਕਿਸ ਤਰ੍ਹਾਂ ਜਿਹੜਾ ਕੀ ਆ ਤਨਖਾਹਾਂ ਨਹੀਂ ਆਈਆਂ। ਦੋ ਜਥੇਬੰਦੀਆਂ ਨੇ, ਪਨਬਸ ਤੇ ਪੀਆਰਟੀ ਬੱਸ, ਜਿਹੜੇ ਕਿ ਉਹਨਾਂ ਦੇ ਡਰਾਈਵਰ ਤੇ ਅਤੇ ਕੰਡਕਟਰਾਂ ਦੀ ਤਨਖਾਹਾਂ ਨਹੀਂ ਆਈਆਂ। ਸੱਤਰ ਪਰਸੈਂਟ ਜਿਹੜੀ ਕਿ ਤਨਖਾਹਾਂ ਆ ਚੁੱਕੀ ਹੈ, ਤੀਹ ਪਰਸੈਂਟ ਜਿਹੜੀ ਕਿ ਤਨਖਾਹ ਨਹੀਂ ਆਈ। ਜੀਐਮ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਅੱਧੇ ਘੰਟੇ ਤੱਕ ਜਿਹੜੀ ਕਿ ਤਨਖਾਹਾਂ ਪੈਣਗੀਆਂ। ਲੋਕ ਖੱਜਲ ਖਵਾਰ ਹੋ ਰਹੇ ਨੇ, ਤਸਵੀਰਾਂ ਦੇਖ ਸਕਦੇ ਹੋ। ਮੌਸਮ ਵੀ ਜਿਹੜੇ ਕੀ ਆ ਬਰਸਾਤ ਦਾ ਮੌਸਮ ਹੋਇਆ ਪਿਆ ਵਾ ਤੇ ਲੋਕਾਂ ਨੇ ਕਾਫੀ ਦੂਰ ਦਰਾਹੇ ਜਾਣਾ ਵਾ, ਆਪਣੇ ਘਰਾਂ ਵੱਲ ਜਾਣਾ ਵਾ। ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੁਝ ਲੋਕ ਇੱਥੇ ਖੜੇ ਨੇ। ਕੀ ਨਾਮ ਹੈ ਤੁਹਾਡਾ?
भाई, मेरा नाम ज़ैदी है।
ਹਾਂ, ਅ, ਕਹਾਂ ਜਾਣਾ ਥਾ, ਕਹਾਂ?
मुझे चंडीगढ़ जाना था और अब मैं यहाँ फंसा हुआ हूँ।
अच्छा अच्छा
अगर इस तरीके का कोई जाम या इस तरीके का कोई भी प्रोटेस्ट होता है तो एटलीस्ट सवारियों को पहले सूचित कर दिया जाता है, जो कि नहीं किया गया और हम इसमें थोड़ा सा परेशानी हो रही है।
अच्छा अच्छा अच्छा, तो अ, कितने बजे का कितना समय हो गया आपको यहाँ खड़े को?
मैं पिछले एक घंटे से यहाँ इंतज़ार कर रहा हूँ।
एक घंटे ही।
हाँ, हमें नहीं बताया गया था, हमारी टिकट भी हो गई है।
अच्छा, बताया गया था आपको कि यहाँ पे?
तो हाँ, तो जो भी यहाँ पे प्रॉब्लम है तो एटलीस्ट सवारियों को भी पता होनी चाहिए ताकि हम लोग भी अवेयर रहें और उस हिसाब से हम अपना दूसरा कोई प्रबंध करें जाने का।
अच्छा, टिकट हो गई। हम्म कितनी परेशानियों का सामना करना पड़ रहा है?
अभी तो ज़्यादा परेशानी का नहीं है, लोगों की भी परेशानी है, ड्राइवर सबकी परेशानी है, हम सबका सहयोग है।
हम्म आप आज जो जो ये जो ये इन्होंने बंद किया आज Ludhiana Bus Stand, ठीक है, ब- बस बंद करके बाहर खड़े, तो ये क्या सही है या गलत है?
हम्म हम्म देखिए, सबको अपनी मांग उठाने का जो है ना पूरा पूरा अधिकार है, सब अपनी मांग उठाना चाहिए।
हम्म
जिसके साथ अन्याय हो रहा है उसको अपनी मांग उठाना चाहिए।
हम्म
तो ये सही है, एक तरीके से अपनी आवाज़ उठाना तो कोई गलत नहीं है।
हम्म, तो आप इनके साथ हैं?
हम सभी के साथ हैं।
हम्म
जो अन्याय जिसके साथ होगा तो उसके साथ तो हर कोई है, सबके साथ इंसाफ होना चाहिए।
हम्म ਠੀਕ ਹੈ। ਸੋ ਬਿਲਕੁਲ ਇਹ ਲੋਕ ਖੱਜਲ ਖੁਆਰ ਹੋ ਰਹੇ ਨੇ ਕਾਫੀ। ਕੰਡਕਟਰ ਹੋ ਤੁਸੀਂ ਸਰ?
ਨਹੀਂ ਨਹੀਂ, ਮੈਂ ਤਾਂ ਸਵਾਰੀ ਹਾਂ ਆਪਣਾ।
ਸਵਾਰੀ।
ਹਾਂਜੀ,
ਸਰ, ਅ, ਕਿਸ ਤਰ੍ਹਾਂ ਦੇ ਦਿਓ ਅੱਜ ਇੱਥੇ ਪਨਬਸ ਬੰਦ ਕੀਤੀ ਗਈ, ਕਿੱਥੇ ਤੋਂ ਜਾਣਾ ਸੀ, ਕਿੱਥੇ ਜਾਣਾ ਸੀ?
ਮੈਂ ਜੀ ਇੱਥੇ ਜੌਬ ਕਰਦਾ, ਮੈਂ ਲੁਧਿਆਣਾ ਤੋਂ ਕੁੱਪ ਦਾ ਰੋਜ਼ ਅਪ ਡਾਊਨ ਕਰਦਾ।
ਅੱਛਾ
ਬੜਾ ਮੈਂ ਵੀ ਬਹੁਤ ਕਾਫੀ ਚਿਰ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਇਹ ਆਵਾਜ਼ ਚੱਕਾਂ।
ਅੱਛਾ।
ਜਿਹੜਾ ਕੋਈ ਫੈਸਲਾ ਪਿਛਲੇ ਕਦੇ ਕਾਂਗਰਸ ਵੇਲੇ ਗਲਤ ਹੋ ਗਿਆ ਫਰੀ ਦਾ, ਮਤਲਬ ਉਹ ਫਰੀ ਦਾ ਵਜ੍ਹਾ ਨਹੀਂ ਇਹਨਾਂ ਨੂੰ ਤੇ ਪੈਸਾ ਨਹੀਂ ਆਇਆ, ਰੈਵਨਿਊ ਨਹੀਂ ਆ ਰਿਹਾ, ਉਹ ਗਾਹਾਂ ਪੈ- ਤਨਖਾਹਾਂ ਨਹੀਂ ਦੇ ਰਹੇ, ਰ- ਘੁੰਮ ਘੁਮਾ ਕੇ ਪਬਲਿਕ ਦੇ ਫੇਰ ਬੋਝ ਆ ਰਿਹਾ, ਮਤਲਬ ਪਰੇਸ਼ਾਨੀ ਪਬਲਿਕ ਨੂੰ ਆ।
ਹੂੰ ਹੂੰ
ਮਾਨ ਸਾਹਿਬ ਨੂੰ ਬੇਨਤੀ ਆ ਵੀ ਘੱਟੋ ਘੱਟ ਜਿੰਨਾ ਤੇਰਾ ਟਾਈਮ ਹੈਗਾ, ਇਹ ਤੇਰੀਆਂ ਜੇ ਚਾਰ ਵੋਟਾਂ ਬੀਬੀਆਂ ਨੇ ਵੋਟਾਂ ਦਾ ਤਾਂ ਜਿੱਤਣਾ ਹੈਗਾ। ਇਹ ਜੇ ਬੀਬੀਆਂ ਨੇ ਵੋਟਾਂ ਜਿੱਤਣਾ ਹੁੰਦਾ, ਹੁਣ ਕੈਪਟਨ ਸਾਹਿਬ ਤਾਂ ਉੱਪਰਲੀ ਸੀਟ ਤੇ ਬੈਠੇ ਹੁੰਦੇ ਜਿਹਨੇ ਸ਼ੁਰੂ ਕੀਤਾ ਸੀਗਾ।
ਹੂੰ
ਕਿਰਪਾ ਕਰਕੇ ਇਹ ਜੇ ਜਿਵੇਂ ਚੱਲਦਾ ਸੀ, ਜਿਵੇਂ ਸਾਰਾ ਕਰਾ, ਤੂੰ ਕਿਸੇ ਸਪੈਸੀਫਿਕ ਬੰਦੇ ਦਾ, ਜਿਹੜਾ ਬੰਦਾ ਗਰੀਬ ਆ ਉਹ ਉਹਦਾ ਮਾਫ ਕਰ ਦੋ, ਕੋਈ ਚੱਕਰ ਨਹੀਂ, ਹਾਫ ਰੇਟ ਕਰ ਦੋ, ਬੀਬੀਆਂ ਨੂੰ ਕਰ ਦੋ, ਕੋਈ ਗੌਰਮੈਂਟ ਦੇ ਖਾਤੇ 'ਚ ਕੁਛ ਨਾ ਕੁਛ ਆ ਵੀ ਤਾਂ ਸੀ। ਹੁਣ ਤੁਸੀਂ ਕੋਲੋਂ ਕਿੰਨਾ ਕੁ ਤੁਸੀਂ ਕਰਜ਼ਾ ਚੱਕ ਚੱਕ ਕੇ ਤਨਖਾਹ ਤੋਂ ਕਰਜ਼ੇ ਚੱਕ, ਹੁਣ ਵਿਚਾਰੇ ਪ੍ਰਾਈਵੇਟ ਵਾਲੇ ਨੇ ਇਹ ਖਾਲੀ ਭਜਾ ਭਜਾ ਵਿਚਾਰੇ ਗੰਦੀਆਂ ਬੱਸਾਂ ਭੰਨੀ ਜਾਂਦੇ ਨੇ, ਇਹ ਤੁਹਾਡੀਆਂ ਬੱਸਾਂ ਲੋਡ ਹੋ ਫੁੱਟੀ ਜਾਂਦੀਆਂ ਨੇ, ਪੈਸਾ ਕਿਸੇ ਨੂੰ ਨਹੀਂ ਆ ਰਿਹਾ ਹੈਗਾ।
ਪੰਜਾਬ ਦਾ ਪਹਿਲੀ ਕਰਜ਼ੇ ਚ
ਇਹ ਮੈਂ ਤੁਹਾਡੇ ਜ਼ਰੀਏ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਅਸੀਂ ਤੁਹਾਨੂੰ ਬੜੀ ਬੜੀ ਉਮੀਦਾਂ ਨਾਲ ਵੋਟਾਂ ਪਾਈ ਸੀ ਵੀ ਬੜਾ ਕੁਛ ਵਧੀਆ ਹੋਣਾ ਵਾਲਾ, ਵੀ ਆਹ ਜਿਹੜਾ ਸਿਸਟਮ ਜਿਹਾ ਹੋ ਰਿਹਾ, ਬੜੀ ਪਰੇਸ਼ਾਨੀ ਹੁੰਦੀ ਆ। ਬੰਦਾ ਟਾਈਮ ਟੂ ਟਾਈਮ ਘਰੋਂ ਚੱਲਦਾ, ਘਰੇ ਬੰਦੇ ਨੇ ਪਹੁੰਚਣਾ ਹੁੰਦਾ, ਕਿਤੇ ਕੋਈ ਕਿਤੋਂ ਜਾਣਾ ਕਿਤੇ ਜਾਣਾ, ਉਹ ਸੌ ਕੰਮ ਹੁੰਦੇ ਨੇ।
ਕਦੇ ਕੋਈ ਕੋਈ ਸੌ ਕੰਮ ਹੁੰਦੇ ਘਰੇ।
ਇਹ ਜਿਹੜੇ ਤੁਹਾਡੇ ਫੈਸਲੇ ਨੇ ਬਹੁਤ ਕਿਸੇ ਨਿੰਦਣੀ ਹੈ ਕਿ ਇੱਕ ਨਹੀਂ, ਮੈਂ ਨਹੀਂ ਕਿਸੇ, ਮੈਂ ਜਿੰਨਾ ਹਜ਼ਾਰਾਂ ਬੰਦਾ ਖੜਾ, ਇੱਕ ਬੰਦਾ ਵੀ ਕਹਿ ਦੇ ਵੀ ਇਹ ਫੈਸਲਾ ਬਹੁਤ ਵਧੀਆ ਸੀਗਾ, ਮੈਂ ਥੋੜਾ ਦੇਣਦਾਰ ਆ ਜੀ। ਇੱਕ ਵੀ ਜੋ ਜਿਹੜਾ ਬੰਦਾ ਡੇਲੀ ਸਫ਼ਰ ਕਰਦਾ ਉਹਨੂੰ ਪਤਾ ਵੀ ਇਹਦੀ ਪਰੇਸ਼ਾਨੀ ਕੀ ਆ। ਹਾਂ, ਬਹੁਤ ਬੁਰਾ ਹਾਲ ਆ ਲੋਕਾਂ ਦਾ। ਜਿਹੜਾ ਵਿਚਾਰਾ ਬੰਦਾ ਰੋਜ਼ ਪੈਸੇ ਦਾ ਅੱਗੇ ਪੈਸੇ ਵੀ ਦੇ ਕੇ ਉਹਨੂੰ ਜਗ੍ਹਾ ਨਹੀਂ ਮਿਲਦੀ, ਬੱਸੇ ਚੱਲਣ ਨੂੰ ਜਗ੍ਹਾ ਨਹੀਂ ਮਿਲਦੀ, ਕਿਉਂ ਬੱਸਾਂ ਉਹੀ ਫੁੱਲ ਜਾ ਰਹੀਆਂ ਨੇ ਫਰੀ ਖਾਤਰ। ਇਸ ਕਰਕੇ ਵੀਰਵਾਰ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਦੁਬਾਰਾ ਇਹਨਾਂ ਮੁਲਾਜ਼ਮਾਂ ਦੀ ਕਹਿੰਦੇ ਵੀ ਤੁਸੀਂ ਰੋਟੀ ਚੱਲਦੀ ਰਹੇ, ਰੋਟੀ ਤਾਂ ਚੱਲੂ ਜੇ ਚਾਰ ਪੈਸੇ ਕਮਾਉਣਗੇ। ਜਦੋਂ ਇਹਨਾਂ ਦੇ ਵਿਚਾਰਿਆਂ ਨੇ ਟਿਕਟਾਂ ਜ਼ੀਰੋ ਜ਼ੀਰੋ ਪੈਸੇ ਵਾਲੇ ਕੱਟੀਆਂ ਜਾਣੀਆਂ ਨੇ ਤੇ ਉਹਨਾਂ ਦਾ ਝੋਲਾ ਖਾਲੀ ਹੁੰਦਾ, ਬੱਸ ਦਾ ਤੇਲ ਉਹਨਾਂ ਖਾਣਾ, ਉਹਦਾ ਉਹ ਸੰਦ ਭਰਨਾ, ਟਾਇਰ ਘਸਣੇ, ਸਭ ਕੁਝ ਉਹਨਾਂ ਹੁੰਦਾ, ਪਰ ਉਹ ਆਉਂਦਾ ਪੱਲੇ ਕੱਖ ਨਹੀਂ ਹੈਗਾ। ਤੇ ਕਿਰਪਾ ਕਰਕੇ ਅਸੀਂ ਤਾਂ ਇਹੀ ਕਹਿ ਸਕਦੇ ਆ ਵੀਰ ਵੀ ਜਿਹੜੇ ਰੋਜ਼ ਜਾਣ ਵਾਲੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ, ਤੇ ਜਿਹੜੇ ਬੰਦੇ ਜ਼ਰੂਰੀ ਕੰਮ ਫਿਰ ਉਹੀ ਆਊ, ਚਾਹੇ ਤੁਸੀਂ ਅੱਧਾ ਰੇਟ ਕਰ ਦਿਓ ਕਿਸੇ ਦੇ, ਜੇ ਤੁਸੀਂ ਕਿਸੇ ਬੰਦੇ ਸਪੈਸ਼ਲ ਬੰਦੇ ਨੂੰ ਕੋਈ ਦੇਣੀ ਚਾਹੁੰਦੇ ਹੋ, ਚਾਹੇ ਲੇਡੀ ਜਾਓ ਕੋਈ ਬੰਦੇ ਨੂੰ ਦੇਣੀ ਚਾਹੁੰਦੇ ਹੋ ਉਹਦੀ ਸਹੂਲਤ ਅੱਧਾ ਕਰ ਦਿਓ, ਪਰ ਉਹ ਬੰਦਾ ਇਹਨੂੰ ਪਤਾ ਵੀ ਜੇ ਦਸ ਹੀ ਕਮਰੇ ਪੰਜ ਲੱਗਣੇ, ਮੈਂ ਤਾਂ ਕੋਲ ਘਰੋਂ ਜ਼ਰੂਰੀ ਕੰਮ ਵਾਲਾ ਜ਼ਰੂਰ। ਹਾਂ।
ਬਹੁਤ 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 ਧੰਨਵਾਦ ਸਰ। ਹੋਰ ਵੀ ਲੋਕ ਜਿਹੜੇ ਕੀ ਹੈ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ, ਪਰਿਵਾਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣਾ ਬੈਗ ਲੈ ਕੇ ਅ, ਕਾਫੀ ਮੁਸ਼ੱਕਤ ਕਰ ਰਿਹਾ ਇੱਥੋਂ। ਹੋਰ ਵੀ ਕੋਈ ਹੋਰ ਕੋਈ ਸੁਵਿਧਾਵਾਂ ਦੇਖਣ ਨੂੰ ਫਿਰ ਰਿਹਾ ਵਾ, ਦੇਖ ਸਕਦੇ ਹੋ ਪਰਿਵਾਰ। ਇਹ ਕੀ ਨਾਮ ਹੈ ਤੁਹਾਡਾ?
किशन।
ਹੈ?
किशन।
ਕਿਸ਼ਨ ਜੀ, ਅ, ਕਿੰਨੇ ਕੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਪਰਿਵਾਰ ਦੇ ਨਾਲ?
दिक्कतें हो रही है जी, दिक्कतें हो रही है, बस नहीं चल रही, आधे घंटे से बैठे हैं।
ਹੈ? बस नहीं चली। बरसात का बरसात भी शुरू हो गई है, मौसम किस तरह देखते हो? मौसम भी खराब हो गया ना?
मौसम भी खराब है जी।
तो तो क्या लगता है कि क्या कहीं ना कहीं सरकार की नाकामी है या कोई फेलियर है?
सैलरी तो पानी चाहिए जी, वो तो हर किसी को ज़रूरत है उसकी।
हम्म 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 अरे
बहुत दिक्कत है, अब घर जाना है, कब से वेट कर रहे हैं, बस तो होनी चाहिए।
हाँ, कहाँ से कहाँ से आए हैं आप?
हम Ludhiana से चंडीगढ़ जाना है हमें।
चंडीगढ़ जाना है।
हाँ जी।
अच्छा, कितनी सामना कर दिक्कत परेशानी सामना करना पड़ रहा है?
बहुत दिक्कत है, बारिश हो रही है, अब घर तो जाना ही है अभी इस टाइम।
हाँ, ਸੋ ਬਿਲਕੁਲ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਲੋ- ਅ, ਬੱਸ ਸਟੈਂਡ ਬੱਸ ਸਟੈਂਡ ਦੀਆਂ Ludhiana ਦੇ।
हाँ जी।
ਦੇਖ ਸਕਦੇ ਹੋ ਕਿ ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ ਤੇ ਲੋਕ ਜਿਹੜੇ ਕੀ ਹੈ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੋਕ ਲੋਕ ਜਿਹੜੇ ਕੀ ਹੈ ਆਪਣੀ ਟਿਕਟਾਂ ਕਟਾ ਕੇ ਬੈਠੇ ਨੇ ਤੇ ਇੱਥੇ ਪੀਆਰਟੀਸੀ ਤੇ ਪਨ ਬੱਸ ਦੀਆਂ ਜਿਹੜੀ ਕੀ ਹੈ ਉਹਨਾਂ ਨੇ ਬੱਸਾਂ ਰੋਕ ਦਿੱਤੀਆਂ ਗਈਆਂ ਨੇ। ਜਾ- ਜਾਣਕਾਰੀ ਤੁਹਾਨੂੰ ਦੇ ਰਹੀ ਹੈ ਕਿ ਜਿਹੜੀ ਅ, ਤਨਖਾਹਾਂ ਨੂੰ ਲੈ ਕੇ ਉਹਨਾਂ ਨੇ ਅੱਜ ਬੱਸਾਂ ਜਿਹੜੀ ਕੀ ਹੈ ਬੰਦ ਕਰ ਦਿੱਤੀ ਗਈਆਂ ਨੇ ਇੱਥੇ Ludhiana ਦੇ ਬੱਸ ਸਟੈਂਡ ਦੀਆਂ। ਲੋਕ ਅੰਦਰ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਅ, ਪਰੇਸ਼ਾਨੀ ਦਾ ਸਾਹਮਣਾ ਜਿਹੜੇ ਕੀ ਹੈ ਕਰਨਾ ਪੈ ਰਿਹਾ ਵਾ। ਬੱਸ ਦੇ ਅੰਦਰ ਚੱਲਦੇ ਆ, ਅ, ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ, ਇਹ ਬੱਸ ਦੇ ਅੰਦਰ ਜਿਹੜੇ ਕਿ ਲੋਕ ਬੈਠੇ ਹੋਏ ਨੇ ਅੰਦਰ ਤੇ ਡਰਾਈਵਰ ਵੀ ਅਜੇ ਆਪਣੀ ਸੀਟ ਤੇ ਬੈਠੇ ਹੋਏ ਨੇ। ਸਰ, ਤਨਖਾਹ ਆ ਗਈ ਹਾਲ ਤੱਕ?
ਆ ਗਈ ਜੀ, ਇਹਨਾਂ ਦੀ ਨਹੀਂ ਆਈ Punjab Roadways ਦੀ।
ਅੱਛਾ ਅੱਛਾ, ਤੁਸੀਂ ਸਮਰਥਕ ਹੋ, ਨਾਲ ਦੇ ਰਹੇ ਹੋ ਇਹਨਾਂ ਦੇ ਨਾਲ ਹੋ?
ਹਾਂ ਹਾਂ, ਹੈ ਤਾਂ ਨਾਲ ਹੀ ਆ ਹੁਣ ਸਾਡੇ ਸਾਥੀ ਨੇ।
ਹਾਂ,
ਇਹ ਵਿੱਚ ਡਿਪੂਆਂ ਦੀ ਤਾਂ ਆ ਗਈ ਜੀ, ਵਿੱਚ ਆਈ ਨਹੀਂ ਹੈਗੀ।
ਅੱਛਾ, ਤੇ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਨੇ, ਉਸ ਨੂੰ ਲੈ ਕੇ ਕੀ ਕਹਿਣਾ?
ਹਾਂ ਜੀ, ਇਹ ਉਸੇ ਚੱਕਰ ਆ।
ਬਰਸਾਤ ਦਾ ਮੌਸਮ ਵੀ ਸ਼ੁਰੂ ਹੋ ਗਿਆ ਹੈ, ਬਰਸਾਤ ਵੀ ਹੋ ਗਈ।
ਉਹੀ ਤਾਂ ਗੱਲ ਆ ਜੀ, ਫਿਰ ਹੁਣ ਤਨਖਾਹ ਸਾਰਿਆਂ ਦੀ ਇਕੱਠੀ ਪਾਉਣੀ ਚਾਹੀਦੀ ਆ, ਅਸੀਂ ਵੀ ਕਹਿ ਰਹੇ ਹਾਂ।
ਹੂੰ ਹੂੰ ਇਹ ਲੱਗਦਾ ਕਿ ਨਾ ਕਿਤੇ ਜੇ ਤਨਖਾਹ ਨਹੀਂ ਆਉਂਦੀ ਹੈਗੀ ਤੇ ਕਿੱਦਾਂ ਘਰ ਦਾ ਗੁਜ਼ਾਰਾ ਚੱਲੇਗਾ ਇਹਨਾਂ ਦਾ?
ਹੁਣ ਪੰਦਰਾਂ ਸਤਾਰਾਂ ਹਜ਼ਾਰ ਤਨਖਾਹ ਜੀ, ਉਹਦੇ ਨਾਲ ਤੁਹਾਨੂੰ ਵੀ ਪਤਾ ਕਿੰਨਾ ਸਾਰਿਆਂ ਦਾ ਗੁਜ਼ਾਰਾ ਹੁੰਦਾ।
ਹੂੰ ਅੱਛਾ,
ਉਸੇ ਕਰਕੇ ਵਿਚਾਰੇ ਹੁਣ ਆ ਖੜੇ ਨੇ ਮੀਂਹ ਦੇ ਵਿੱਚ, ਇਹ ਵੀ ਤਨਖਾਹ ਮੰਗ ਰਹੇ ਆਪੋ ਆਪਦੀ।
ਹੂੰ ਹੂੰ ਠੀਕ ਹੈ। ਤਾਂ ਬਿਲਕੁਲ ਇਹ ਤਸਵੀਰਾਂ। ਆਂਟੀ, ਕਿੱਥੇ ਜਾਣਾ ਜੀ?
ਮੈਂ ਤਾਂ ਫਿਲੌਰ ਜਾਣਾ ਪੁੱਤ।
ਫਲੋਰ ਜਾਣਾ ਹੈ।
ਹਾਂ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ, ਦੋ ਘੰਟੇ ਹੋ ਗਏ ਬੱਸ ਦੇ ਵਿੱਚ ਬੈਠਿਆਂ ਨੂੰ।
ਪਰੇਸ਼ਾਨੀ ਹੋ ਰਹੀ ਕਿੰਨੀ ਕੁ? ਦੋ ਘੰਟੇ ਹੋ ਗਏ। ਇੰਨੇ ਇੰਨੇ ਦਾ ਬੰਦਾ ਘਰ ਹੀ ਪਹੁੰਚ ਜਾਂਦਾ।
ਹਾਂ, ਘਰ ਪਹੁੰਚ ਜਾਂਦਾ।
ਹੂੰ
ਤੇ ਨਾਲੇ ਪੁੱਤ ਸੋਚਣਾ ਚਾਹੀਦਾ ਸਰਕਾਰ ਨੂੰ ਤੇ ਗਰੀਬਾਂ ਬਾਰੇ ਵੀ ਸੋਚਣ।
ਹੂੰ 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 ਆਮ ਆਮ ਤੁਹਾਡੀ ਸਰਕਾਰ ਹੈ ਕਿਆ?
ਹਰੇਕ ਚੀਜ਼ ਮਹਿੰਗਾਈ ਆ, ਡਰਾਈਵਰ ਵੀ ਕੀ ਕਰਨ? ਹਾਂ ਹਾਂ ਹਾਂ, ਫਿਰ ਸਾਡੀ ਸਰਕਾਰ ਨੂੰ ਕੀ ਕਰੀਏ?
ਭਗਵੰਤ ਮਾਨ ਜੀ ਕਹਿੰਦੇ ਕਿ ਤੁਹਾਡੀ ਸਰਕਾਰ ਹੈ।
ਹੈਂ, ਵੋਟਾਂ ਵੋਟਾਂ ਪਵਾ ਲਈਆਂ ਤੇ ਮੁੜ ਕੇ ਤੂੰ ਕੌਣ ਤੇ ਮੈਂ ਕੌਣ?
ਹਾਂ ਹੂੰ
ਸਾਰੀਆਂ ਸਰਕਾਰਾਂ ਹੀ ਐਵੇਂ ਕਰਦੀਆਂ ਨੇ।
ਹਾਂ
ਕੋਈ ਸਰਕਾਰ ਜ- ਜਦੋਂ ਕੁਰਸੀ ਸ ਮਿਲ ਜਾਂਦੀ ਹੈ ਨਾ, ਉਦੋਂ ਕੋਈ ਕਿਸੇ ਦੀ ਨਹੀਂ ਸੁਣਦਾ, ਠੀਕ ਹੈ ਨਾ?
ਹਾਂ ਹਾਂ ਹੂੰ
ਪਤਾ ਕਿੰਨੇ ਔਖੇ ਆ ਅਸੀਂ ਗਰੀਬ ਜਨਤਾ,
ਹੂੰ ਹੁਣ ਹੁਣ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਹੀ ਆ। ਹੁਣ ਦੋ ਘੰਟੇ ਬੱਸ 'ਚ ਬੈਠਿਆਂ ਨੂੰ ਹੋ ਗਏ।
ਅੱਛਾ, ਰੋਟੀ ਰੋਟੀ
ਹੈਂ, ਰੋਟੀ ਕਿਹੜੀ, ਰੋਟੀ ਨਾ ਪਾਣੀ ਵੀ ਨਹੀਂ ਸੁੱਝਿਆ ਸਾਨੂੰ, ਰੋਟੀ ਲੱਭਦਾ। ਹੈਂ, ਤੁਸੀਂ ਆਪ ਸਮਝਦਾਰ ਹੋ ਪੁੱਤ, ਰੋਟੀ ਕਿਹੜੀ, ਦੋ ਘੰਟਿਆਂ ਦੇ ਵਿੱਚ ਬੈਠੇ ਆਂਗੇ।
ਹੂੰ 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 ਸੋ ਬਿਲਕੁਲ ਯਾਤਰੀ ਵੀ ਕਿਤੇ ਨਾ ਕਿਤੇ ਅ, ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਹੈਂ, ਐਡਾ ਸੱਤਰ ਸਾਲ ਦੀ ਉਮਰ ਆ ਸਾਡੀ।
ਇਹ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਇਹ ਇਹ ਕਿਆ ਕਿਆ ਕੀ ਨਾਮ ਹੈ ਤੁਹਾਡਾ?
ਰੇਸ਼ਮਾ।
ਅ, ਰੇਸ਼ਮਾ ਜੀ, ਕਿੱਥੇ ਜਾਣਾ ਹੈ, ਕਿੱਥੋਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਹੁਣ ਲੇਟ ਹੋ ਰਹੇ ਹੋ?
ਹਾਂਜੀ, ਲੇਟ ਹੋ ਗਏ, ਹੁਣ ਕੀ ਹੈ।
ਅੱਛਾ, ਇੱਥੇ ਲੁਧਿਆਣੇ ਕੋਈ ਕੰਮ ਆਏ ਸੀਗੇ?
ਹੋ ਹਾਂਜੀ, ਕੰਮ ਸੀ, ਅੱਗੇ ਆਣਾ ਉਹਨਾਂ ਨੇ ਲੈਣ।
ਅੱਛਾ ਜੀ।
ਹੁਣ ਅੱਧੀ ਰਾਤ ਹੋ ਜਾਣੀ, ਕਿੱਥੇ ਪਹੁੰਚਾਂਗੇ ਅਸੀਂ ਫਿਰ?
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਨੂੰ?
ਤਿੰਨ ਵਜੇ ਦੇ ਬੈਠੇ ਪਏ।
ਅੱਛਾ ਅੱਛਾ, ਹਾਂਜੀ।
ਹਾਂਜੀ, ਕਿਆ ਕਰੀਏ, ਪਰੇਸ਼ਾਨੀ।
ਮੈਂ ਕਿਹਾ ਟਿਕਟਾਂ ਦੇ ਪੈਸੇ ਦੇਣ, ਅਸੀਂ ਜਾਈਏ ਕਿਤੇ ਕਿਸੇ ਦੇ ਘਰ ਜਾ ਕੇ ਬਹਿ
ਟਿਕਟ ਦੇ ਸਾਡੀ ਦੇ ਪੈਸੇ ਡਲਵਾ ਦਿਓ, ਅਸੀਂ ਨਿਕਲ ਜਾਈਏ।
ਹਾਂ ਹਾਂ, ਅੱਛਾ ਅੱਛਾ।
ਕੇ ਬਹਿ ਜੰਨੇ ਹਾਂ, ਹੋਰ ਕੀ ਕਰੀਏ?
ਟਿਕਟ ਦੇ ਪੈਸੇ ਡਲ ਟਿਕਟ ਕਟਵਾ ਕੇ ਸਾਰੇ ਬੈਠੇ ਆ, ਇਹ ਵੀ ਬੈਠੇ ਆ ਟਿਕਟ ਕਟਵਾ ਕੇ।
ਅੰਕਲ, ਤੁਸੀਂ ਪਰਚੀ ਕਟਾ ਲਈ? ਅੱਛਾ
ਹੁਣ ਨਾ ਤਾਂ ਸਾਨੂੰ ਪੈਸੇ ਵਾਪਸ ਮਿਲਦੇ ਆ, ਨਾ ਬੱਸ।
ਅੱਛਾ,
ਤੇ ਪੈਸਿਆਂ ਨੂੰ ਤਾਂ ਮਾਰੋ ਗੋਲੀ, ਬੱਸ ਤਾਂ ਚਲਾਓ। ਅਸੀਂ ਇੱਥੇ ਬੈਠੇ ਬੈਠੇ ਸਾਨੂੰ ਕਿਹੜਾ ਕਿਸੇ ਨੇ ਦੇ ਦੇਣਾ।
ਠੀਕ ਹੈ ਠੀਕ ਹੈ। ਸੋ ਹਾਂਜੀ, ਅੱਛਾ, ਟਿਕਟਾਂ ਪਹਿਲੇ ਦਿੱਤੀ।
ਟਿਕਟਾਂ ਤਾਂ ਪਹਿਲਾਂ ਲੈ ਲਈਆਂ, ਟਿਕਟਾਂ ਤਾਂ ਪਹਿਲਾਂ ਹੀ ਦੇਤੀਆਂ ਬੱਸ ਚੱਲਣ ਤੋਂ ਪਹਿਲਾਂ ਹੀ।
ਅੱਛਾ, ਪਤਾ ਸੀ ਕੋਈ ਬੱਸ ਬੰਦ ਹੋਣ ਲੱਗੀ ਹੈ?
ਪਤਾ ਨਹੀਂ ਸਾਨੂੰ ਤਾਂ ਭਰਾਵਾ, ਪਤਾ ਹੀ ਨਹੀਂ ਸੀ, ਕਿਆ ਕਰੀਏ।
ਉਦੋਂ ਕਿਸੇ ਨੂੰ ਨਹੀਂ ਸੀ ਪਤਾ,
ਪਤਾ ਹੁੰਦਾ ਤਾਂ ਜ਼ਰੂਰੀ ਬਹਿੰਦੇ ਬੱਸ 'ਚ।
ਉਹਦਾ ਇੱਕੋ ਦਮ ਹੀ ਰੌਲਾ ਪਿਆ।
ਹੋਰ।
ਇਹ ਮਿੰਟੋ ਮਿੰਟ ਹੀ ਰੌਲਾ ਪੈ ਗਿਆ, ਮਿੰਟੋ ਮਿੰਟ ਹੀ ਰੌਲਾ ਪੈ ਗਿਆ ਆ।
ਅੱਛਾ ਜੀ, ਅੱਛਾ ਜੀ,
ਹੁਸ਼ਿਆਰਪੁਰ ਜਾਣਾ ਆ, ਆ ਮੇਰੀ ਦੀਦੀ ਨੇ ਜਲੰਧਰ ਜਾਣਾ ਆ, ਹੈਨਾ?
ਅੱਛਾ,
ਉੱਤੋਂ ਮੌਸਮ ਕਿਹੜਾ ਆ, ਕਿੱਥੇ ਜਾਵਾ ਲੇਡੀਜ਼, ਕਿੱਥੇ ਜਾਊਗੀ, ਹੈਨਾ?
ਆਦਾ ਸਵੇਰੇ ਦਸ ਵਜੇ ਬੰਦ ਕਰਨੀ ਚਾਹੀਦੀ ਸੀਗੀ।
ਇਹ ਥੋੜੀ ਮਤਲਬ ਆ ਹੜਤਾਲ ਵੀ ਤਾਂ ਕਿਸੇ ਨਹੀਂ, ਉਹ ਵੀ ਹੁਣ ਕੀ ਕਰਨ, ਬੱਚਿਆਂ ਨੂੰ ਰੋਟੀਆਂ ਦੇਣੀਆਂ ਆ। ਅਠਾਰਾਂ ਵੀਹ ਹਜ਼ਾਰ ਨਾਲ ਬਣਦਾ ਵੀ ਕੀ ਆ? ਜੇ ਉਹ ਵੀ ਨਾ ਮਿਲਿਆ ਤਾਂ ਕੀ ਹੋਊਗਾ, ਹਨਾ?
ਠੀਕ ਹੈ, ਬਹੁਤ ਬਹੁਤ ਧੰਨਵਾਦ।
ਸ਼ਾਮ ਨੂੰ ਚਾਰ ਵਜੇ ਬੰਦ।
ਸੋ ਇਹ ਤਸਵੀਰਾਂ ਨੇ ਪੀਆਰਟੀਸੀ ਬੱਸ ਦੇ ਅੰਦਰ ਜਿਹੜੇ ਯਾਤਰੀ ਬੈਠੇ ਨੇ, ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕੀ ਹੈ ਕਰਨਾ ਪੈ ਰਿਹਾ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਕਿ Ludhiana ਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਅੱਜ ਅ, ਤਨਖਾਹਾਂ ਨਾ ਮਿਲਣ ਕਰਕੇ ਅੱਜ ਪੰਜਾਬ ਦੇ Ludhiana ਦੇ ਬੱਸ ਸਟੈਂਡ ਪੀਆਰਟੀਸੀ ਪਨ ਪਨ ਬੱਸ ਤੇ ਇਹਨਾਂ ਨੂੰ ਬੰਦ ਕੀਤਾ ਗਿਆ ਹੈ, ਬੱਸਾਂ ਨੂੰ ਬੰਦ ਕੀਤਾ ਗਿਆ ਮੁਲਾਜ਼ਮਾਂ ਦੇ ਵੱਲੋਂ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਅ, ਬਰਸਾਤ ਵੀ ਸ਼ੁਰੂ ਹੋ ਗਈ ਹੋਈ ਹੈ, ਲੋਕ ਕਾਫੀ ਖੱਜਲ ਖੁਆਰ ਹੋ ਰਹੇ। ਗੱਲਾਂ ਤੁਸੀਂ ਲੋਕਾਂ ਦੀ ਸੁਣੀ ਹੈ, ਯਾਤਰੀ ਜਿਹੜੇ ਆਪਣੀ ਮੰਜ਼ਿਲ ਤੱਕ ਜਾਣਾ ਚਾਹੁੰਦੇ ਉਹ ਕਾਫੀ ਲੇਟ ਹੋ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾ- ਜੇ ਜੇ ਕੋਈ ਮਹਿਲਾ ਹੋਵੇ ਜਾਂ ਕੋਈ ਪੁਰਸ਼ ਹੈ, ਉਹਨੂੰ ਕਾਫੀ ਦਿੱਕਤ ਪਰੇਸ਼ਾਨੀ ਇੱਥੇ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਇਹਨਾਂ ਦੇ ਬਾਰੇ ਸੋਚਣਾ ਜ਼ਰੂਰ ਚਾਹੀਦਾ ਤੇ ਇਹਨਾਂ ਦੀ ਤਨਖਾਹਾਂ ਟਾਈਮ ਟੂ ਟਾਈਮ ਜਿਹੜੀ ਕੀ ਹੈ ਪਾਉਣੀਆਂ ਚਾਹੀਦੀਆਂ ਨੇ। ਹੁਣ ਦੇਖਣਾ ਇਹ ਹੋਗਾ ਕਿ ਸਰ ਇਹਨਾਂ ਦੀ ਆਵਾਜ਼ ਤੇ ਸਰਕਾਰ ਤੱਕ ਅ, ਆਵਾਜ਼ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ ਹੈ। ਅੱਧਾ ਘੰਟੇ ਦਾ ਸਮਾਂ ਜਿਹੜਾ ਕੀ ਹੈ ਜੀਐਮ ਨੇ ਦਿੱਤਾ ਸੀਗਾ ਮੁਲਾਜ਼ਮਾਂ ਨੂੰ। ਕੀ ਲੱਗਦਾ ਕਿ ਆਉਣ ਵਾਲੇ ਸ- ਕੀ ਲੱਗਦਾ ਅੱਧੇ ਘੰਟੇ ਤਨਖਾਹਾਂ ਪੈਣਗੀਆਂ ਕਿ ਨਹੀਂ ਪੈਣਗੀਆਂ, ਇਹ ਬੜਾ ਵੱਡਾ ਵਿਸ਼ਾ ਹੈ। ਜੁੜਿਓ Ludhiana Live ਦੇ ਨਾਲ, ਸੰਜੇ ਦਾ ਯੂਮ ਰਿਪੋਰਟ। ਧੰਨਵਾਦ।